ਇਸ ਵੇਲੇ ਦੀ ਵੱਡੀ ਅਪਡੇਟ, ਭਾਖੜਾ ਨਹਿਰ ਦੇ ਵਿੱਚ ਦੋ ਅਣਪਛਾਤੀਆਂ ਲਾਸ਼ਾਂ ਮਿਲਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਮੁੰਡਾ ਅਤੇ ਕੁੜੀ ਦੀ ਤੈਰਦੀ ਹੋਈ ਲਾਸ਼ ਦੇ ਨਾਲ ਸਨਸਨੀ ਫੈਲ ਗਈ ਹੈ। ਮਾਮਲਾ ਪਟਿਆਲਾ ਦੇ ਪਿੰਡ ਧਾਮੋਮਾਜਰਾ ਦਾ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ ਹੈ ਅਤੇ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਲਾਸ਼ਾਂ ਨੂੰ ਬਰਾਮਦ ਕੀਤਾ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਦੱਸ ਦਈਏ ਕਿ ਮੁੰਡਾ ਤੇ ਕੁੜੀ ਦੀ ਤੈਰਦੀ ਹੋਈ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਸਨਸਨੀ ਫੈਲ ਗਈ ਹੈ। ਪਟਿਆਲਾ ਦੇ ਪਿੰਡ ਧਾਮੋਮਾਜਰਾ ਦਾ ਇਹ ਮਾਮਲਾ ਹੈ ਦੱਸਿਆ ਜਾ ਰਿਹਾ ਹੈ। ਤਾਂ ਗੋਤਾਖੋਰਾਂ ਦੀ ਮਦਦ ਦੇ ਨਾਲ ਦੋਹਾਂ ਲਾਸ਼ਾਂ ਨੂੰ ਬਰਾਮਦ ਕੀਤਾ ਗਿਆ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਖੜਾ ਨਹਿਰ ਦੇ ਵਿੱਚ ਦੋ ਲਾਸ਼ਾਂ ਮਿਲਣ ਦੇ ਨਾਲ ਸਨਸਨੀ ਫੈਲ ਗਈ।
ਹੁਣ ਚਲਾਇਆ, ਚਲੋ।
ਮੇਰਾ ਨਾਮ ਜੀ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ, ਪਟਿਆਲਾ ਪੰਜਾਬ, ਜੋ ਨਹਿਰਾਂ ਦਾ ਕੰਮ ਕਰਦੇ ਹਾਂ।
ਸ਼ੰਕਰ ਜੀ, ਕਿਹੜੀ ਜਗ੍ਹਾ ਤੇ ਆਪਾਂ ਖੜੇ ਆ, ਕੀ ਮਾਮਲਾ ਹੋਇਆ ਹੋਇਆ?
ਇਹ ਆਪਾਂ ਪਿੰਡ ਧੰਮੂ ਮਾਜਰਾ ਪੈਂਦਾ, ਥਾਣਾ ਪਸਿਆਣਾ ਪੈਂਦਾ ਤੇ ਇੱਥੇ ਦੋ ਡੈੱਡ ਬੋਡੀਆਂ ਜਿਹੜੀਆਂ ਸਾਨੂੰ ਅੱਜ ਮਿਲੀਆਂ ਸੀਗੀਆਂ, ਇੱਕ ਲੜਕੇ ਦੀ ਆ ਤੇ ਇੱਕ ਲੜਕੀ ਦੀ ਹੈ। ਲੜਕੇ ਦੀ ਉਮਰ ਸਾਡੇ ਹਿਸਾਬ ਨਾਲ 30 ਤੋਂ 35 ਸਾਲ ਹੈ, ਲੜਕੀ ਦੀ ਉਮਰ 28 ਤੋਂ 30 ਸਾਲ ਹੈ। ਤੇ ਜਿਹੜਾ ਲੜਕਾ ਉਹਨੇ ਮਤਲਬ ਦੋ ਕੜੇ ਪਾਏ ਹੋਏ, ਇੱਕ ਪਲਾਸਟਿਕ ਦਾ, ਇੱਕ ਕੋਈ ਸਿਲਵਰ ਟਾਈਪ ਦਾ ਕੜਾ ਪਾਇਆ ਹੋਇਆ। ਤੇ ਜਿਹੜੀ ਲੜਕੀ ਹੈ ਉਹਦੇ ਤਨ ਤੇ ਕੋਈ ਕੱਪੜਾ ਨਹੀਂ ਹੈਗਾ ਕਿਸੇ ਪ੍ਰਕਾਰ ਦਾ, ਇੱਕ ਅੰਡਰ ਗਾਰਮੈਂਟਸ ਹੈ, ਹੋਰ ਕੁਝ ਨਹੀਂ ਹੈਗਾ।
ਲੱਗਦਾ ਕੀ ਹੈ, ਕਿੰਨੇ ਕੁ ਦਿਨ ਪੁਰਾਣੀ ਹੋ ਸਕਦੀ ਡੈੱਡ ਬੋਡੀਆਂ?
ਇਹ ਡੈੱਡ ਬੋਡੀਆਂ 4 ਤੋਂ 5 ਦਿਨ ਦੀਆਂ ਦੋਨੋਂ ਪੁਰਾਣੀਆਂ ਨੇ, ਕਿਉਂਕਿ ਗਰਮੀ ਦਾ ਸਮਾਂ ਹੋਣ ਕਾਰਨ ਡੈੱਡ ਬੋਡੀਆਂ ਥੋੜ੍ਹੀ ਜਿਹੀ ਖਰਾਬ ਹੋ ਗਈਆਂ ਨੇ ਤੇ ਪਰ ਪਛਾਣ ਯੋਗ ਹੈਗੀਆਂ, ਕਿਉਂਕਿ ਸਾਡੇ ਕੋਲ ਗੁੰਮਸ਼ੁਦਗੀਆਂ ਆਉਂਦੀਆਂ ਨੇ ਪੂਰੇ ਪੰਜਾਬ ਦੇ ਵਿੱਚ, ਜਿਵੇਂ ਪਟਿਆਲਾ, ਸਰਹੰਦ, ਮੋਰਿੰਡਾ, ਰੋਪੜ, ਇਹਨਾਂ ਤੋਂ ਲੋਕ ਕਈ ਵਾਰੀ ਅਚਾਨਕ ਗਿਰ ਜਾਂਦੇ ਨੇ ਜਾਂ ਖੁਦਕੁਸ਼ੀ ਕਰ ਲੈਂਦੇ ਨੇ, ਤਾਂ ਉਹਨਾਂ ਦੀ ਭਾਲ ਦੇ ਵਿੱਚ ਗੋਤਾਖੋਰ ਟੀਮ ਜਿਹੜੀ ਹਰ ਪੁਲਾਂ ਤੇ ਹਰ ਜਗ੍ਹਾ ਬੈਠੀ ਹੈ। ਤਾਂ ਇਸੇ ਤਰ੍ਹਾਂ ਇਹ ਵੀ ਦੋਨੋਂ ਡੈੱਡ ਬੋਡੀਆਂ ਜਿਹੜੀ ਆ ਉਹ ਆ ਰਹੀਆਂ ਸੀਗੀਆਂ, ਜਿਹਨੂੰ ਗੋਤਾਖੋਰਾਂ ਵੱਲੋਂ ਰੋਕਿਆ ਗਿਆ। ਰੋਕ ਕੇ ਇਹਨਾਂ ਨੂੰ ਕਿਨਾਰੇ ਤੇ ਲਗਾ ਕੇ ਜਿਹਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਔਰ ਐਂਬੂਲੈਂਸ ਬੁਲਾ ਕੇ ਇਹਨੂੰ ਸਿਵਲ ਹਸਪੀਟਲ ਰਜਿੰਦਰਾ ਦੇ ਵਿੱਚ 72 ਘੰਟੇ ਲਈ ਰਖਾਇਆ ਜਾਏਗਾ ਔਰ ਅਲੱਗ-ਅਲੱਗ ਗਰੁੱਪ ਦੇ ਵਿੱਚ ਇਹਦੀ ਫੋਟੋਆਂ ਪਾਈ ਜਾਣਗੀਆਂ WhatsApp ਦੇ ਵੀ ਤੇ ਮੀਡੀਆ ਨੂੰ ਵੀ ਦੱਸਿਆ ਜਾਏਗਾ। ਤੇ ਜਿਹੜੇ ਲੋਕ ਪਰਿਵਾਰ ਜਾਂਚ ਲੱਭ ਰਹੇ ਨੇ ਆਪਣੇ ਬੰਦਿਆਂ ਨੂੰ, ਉਹਨਾਂ ਨੂੰ ਵੀ ਪਰਿਵਾਰ ਨੂੰ ਬੁਲਾਇਆ ਜਾਏਗਾ ਔਰ ਇਸ ਡੈੱਡ ਬੋਡੀਆਂ ਦਿਖਾਈ ਜਾਏਗੀ, ਜਿਹਦੀ ਸ਼ਨਾਖਤ ਕਰਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ।
ਸ਼ੰਕਰ ਜੀ, ਕੋਈ ਸਰੀਰ ਦੇ ਉੱਪਰ ਨਿਸ਼ਾਨ ਦੋਨੋਂ ਡੈੱਡ ਬੋਡੀਆਂ ਦੇ, ਇੱਕ ਮੁੰਡੇ ਦੀ ਇੱਕ ਕੁੜੀ ਦੀ ਤੁਸੀਂ ਦੱਸ ਰਹੇ ਹੋ, ਦੋਨਾਂ ਦੀ ਉਮਰਾਂ ਵੀ ਇੱਕੋ ਨਾਲ ਦੀਆਂ ਲੱਗਦੀਆਂ ਨੇ ਨਾ, ਕੋਈ ਨਿਸ਼ਾਨ ਹੋਵੇ ਸਰੀਰ ਦੇ ਉੱਪਰ ਜਿਸ ਤੋਂ ਪਰਿਵਾਰ ਕੋਈ ਸ਼ਨਾਖਤ ਕਰ ਸਕੇ ਜਾਂ ਕੁਝ ਇਸ ਤਰ੍ਹਾਂ ਦਾ ਲੱਗਦਾ ਹੋਵੇ ਕਿ ਇਹਨਾਂ ਦੇ ਨਾਲ ਕੋਈ ਘਟਨਾ ਹੈ?
ਹਾਂ, ਜਿਹੜਾ ਲੜਕਾ ਹੈਗਾ ਉਹਦੇ ਗੁੱਟ ਤੇ ਓਮ ਬਣਿਆ ਹੋਇਆ ਔਰ ਉਹਦੇ ਇੱਕ ਡੋਲੇ ਤੇ ਸ਼ੇਰ ਬਣਿਆ ਹੋਇਆ ਹੈਗਾ। ਔਰ ਲੜਕੀ ਦੀ ਜਿਹੜੀ ਹੈਗੀ, ਮੈਂ ਕਹਿ ਰਿਹਾ ਲੜਕੀ ਦੇ ਤਾਂ ਇੱਕ ਅੰਡਰ ਗਾਰਮੈਂਟਸ ਹੀ ਹੈ ਔਰ ਪਰ ਉਹਦੇ ਇੱਕ ਗਲ ਦੇ ਵਿੱਚ ਕੁਝ ਫਸਿਆ ਹੋਇਆ, ਕੱਪੜਾ ਟਾਈਪ, ਜਿਵੇਂ ਘੁੱਟ ਕੇ ਕੋਈ ਚੀਜ਼ ਹੁੰਦੀ ਹੈ ਉਸ ਟਾਈਪ ਦੇ ਵਿੱਚ ਫਸਿਆ ਹੋਇਆ। ਇਹਦੀ ਜਾਂ ਤਾਂ ਜਿਹੜੀ ਤੁਹਾਨੂੰ ਜਾਣਕਾਰੀ ਪੁਲਿਸ ਜਾਂ ਪੋਸਟਮਾਰਟਮ ਜਿਹੜੇ ਡਾਕਟਰ ਹੁੰਦੇ ਨੇ, ਬਿਹਤਰ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ।